ਜ਼ਮੀਨ ਤੇ ਕਰਜ਼ਾ ਲੈ ਸਕਦੇ, ਨਾ ਵੇਚ ਸਕਦੇ ਆ, ਰੈੱਡ ਲਾਈਨ ਨਾਲ ਲਿਖਿਆ ਜਾਂਦਾ ਹੈ ਕਿ ਨਹੀਂ ਹੈ। ਆ ਜਿੰਨੇ ਦਿੱਲੀ ਵਾਲੇ ਆਉਂਦੇ ਆ, ਭਾਵੇਂ ਕਾਂ- ਤੁਸੀਂ ਭਾਵੇਂ ਕਾਂਗਰਸ ਦਾ ਰਾਜ ਦੇਖ ਲਓ, ਇੱਕ ਨਿਸ਼ਾਨੀ ਦੱਸ ਦਿਓ ਤੁਹਾਨੂੰ ਨਹੀਂ ਕ੍ਰਾਸ ਕਰਤੀ ਨਾ। ਹਰ ਚੀਜ਼ 'ਚ ਪੈਸਾ, ਹਰ ਚੀਜ਼ 'ਚ ਪੈਸਾ। ਗੈਂਗਸਟਰ ਦੀ ਸਾਨੂੰ ਟਿਕਣ ਦਿੰਦੇ ਆ, ਦੂਜੇ ਵੱਡਾ ਸੀ ਇਹਨਾਂ ਤੋਂ ਵੱਡਾ ਗੈਂਗਸਟਰ ਤੋਂ ਵੱਡਾ ਗੈਂਗਸਟਰ ਕੇਜਰੀਵਾਲ ਹੈ। ਪੰਜ ਕਰੋੜ ਭੇਜੋ, ਦੋ ਕਰੋੜ ਭੇਜੋ, ਅਸੀਂ ਕਿੰਨਾ ਫਰੋਕ ਕਿੰਨਾ ਦੀ ਜਾਵਾਂਗੇ ਇਹਨਾਂ ਨੂੰ, ਕਿਉਂਕਿ ਇਹਨਾਂ ਨੂੰ ਪਤਾ ਕਿ ਅਸੀਂ ਅੱਗੇ ਤੋਂ ਤਾਂ ਆਉਣਾ ਨਹੀਂ। ਜਿੰਨਾ ਡਰਾ ਕੇ ਧਮਕਾ ਕੇ।
ਸ਼੍ਰੋਮਣੀ ਅਕਾਲੀ ਦਲ ਦੀ ਲੁਧਿਆਣਾ ਸ਼ਹਿਰ ਦੀ ਮੀਟਿੰਗ ਪੰਦਰਾਂ ਤਰੀਕ ਨੂੰ ਸ਼੍ਰੋਮਣੀ ਅਕਾਲੀ ਦਲ ਵੱਡਾ ਧਰਨਾ ਦੇਣ ਜਾ ਰਿਹਾ ਹੈ ਕੇਜਰੀਵਾਲ ਸਰਕਾਰ ਦੇ ਖਿਲਾਫ, ਜਿਨ੍ਹਾਂ ਨੇ ਲੈਂਡ ਗ੍ਰੈਬਿੰਗ ਸਕੀਮ ਲਿਆਂਦੀ ਹੈ। ਲੈਂਡ ਪੂਲਿੰਗ ਨਹੀਂ, ਗ੍ਰੈਬ ਕਰ ਰਹੇ ਹੈ। ਆਮ ਜਨਤਾ ਦੀ ਜ਼ਮੀਨਾਂ ਤੇ ਕਬਜ਼ਾ ਕਰਕੇ ਵੱਡੇ ਦਿੱਲੀ ਵਾਲੇ ਬਿਲਡਰਾਂ ਨੂੰ ਦੇ ਕੇ ਕਰੋੜਾਂ ਰੁਪਏ ਹਜਮ ਕਰਨਾ ਚਾਹੁੰਦੇ ਆ, ਜਿਹੜਾ ਪੰਜਾਬ ਦੀ ਜਨਤਾ ਨਹੀਂ ਹੋਣ ਦਊਗੀ। ਸੋ ਪੰਦਰਾਂ ਤਰੀਕ ਨੂੰ ਪੰਜਾਬ ਦੀ ਜਨਤਾ ਕੇਜਰੀਵਾਲ ਦੇ ਖਿਲਾਫ ਜੰਗ ਸ਼ੁਰੂ ਕਰ ਰਹੀ ਹੈ। Thank you.
Waheguru ਤੇ ਸੱਜਣੋ, ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਦਾ ਮੇਨ ਮਕਸਦ ਹੈ, ਆ ਝਾੜੂ ਵਾਲੀ ਸਰਕਾਰ ਕੇਜਰੀਵਾਲ ਦੇ ਕਹਿਣ ਤੇ ਵੀਹ ਹਜ਼ਾਰ ਤੋਂ ਚੌਵੀ ਹਜ਼ਾਰ ਏਕੜ ਜ਼ਮੀਨ ਕੱਲੀ ਲੁਧਿਆਣੇ ਜ਼ਿਲ੍ਹੇ ਦੀ ਲੈਣ ਲੱਗੀ ਹੈ, ਕਬਜ਼ਾ ਕਰਨ ਲੱਗੀ ਹੈ। ਟੋਟਲ ਪੰਜਾਬ ਚਾਲੀ ਪੰਜਾਹ ਹਜ਼ਾਰ ਏਕੜ ਜ਼ਮੀਨ, ਇਹ ਕਿਸਾਨਾਂ ਦੀ ਜ਼ਮੀਨ ਸਸਤੇ ਭਾਅ ਤੇ ਲੈ ਕੇ ਦਿੱਲੀ ਦੇ ਕਈ ਬਿਲਡਰਾਂ ਨਾਲ ਇਹਨਾਂ ਨੇ। ਪਰ ਇਹ ਸੋਚਦੇ ਆ ਕਿ ਸਾਡੇ ਕੋਲੇ ਬਾਨਵੇਂ ਐਮਐਲਏ ਹੈ, ਸਾਨੂੰ ਕੋਈ ਕਰ ਡਰਨ ਦੀ ਲੋੜ ਨਹੀਂ। ਐ ਨਹੀਂ ਪਤਾ ਕਿ ਜੋ ਕੰਮ ਕਰ ਰਹੇ ਸਾਰਾ, ਇਹਦਾ ਮਤਲਬ ਕੀ ਹੈ? ਜਿਨ੍ਹਾਂ ਦੀ ਜ਼ਮੀਨ ਹੈ ਨਾ ਉਹ ਜ਼ਮੀਨ।